ਜੀ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਅੱਜ ਤੱਕ ਕਬੂਤਰੀ ਦਾ ਬੱਚਾ ਲਿਆਇਆ ਲੱਭ ਕੇ,
ਆ ਹੀਰਾ ਲਿਆਂਦੀ ਕੱਟੀ ਹੀਰਾ ਅੱਜ ਬਈ ਲੱਭ ਕੇ ਇਹ ਜਮਾ ਹੀਰਾ ਮੁਕਤਸਰ ਏਰੀਏ ਦੀ ਕੱਟੀ ਮਗਰ, ਬਹੁਤ ਸ਼ਾਨਦਾਰ ਬਿੱਲੀਆਂ ਅੱਖਾਂ ਦੀ,
ਹਨਾ? ਮੁਕਤਸਰ ਏਰੀਏ ਦੀ ਤਾਜੀ ਸੂਈ, ਮਗਰ ਵੀ ਕੱਟੀ। ਹਾਂ, ਕਿਆ ਬਾਤ ਆ, ਲੋਲੀ ਪੋਲੀ ਤੇ ਪਰ ਝੋਟੀ ਵੀ ਝੋਟੀ ਆ।
ਜਮਾ ਲੋਲੀ ਬੋਲੀ ਆ ਜਮਾ ਜਮਾ ਬਾਈ।
ਆ ਸੱਜਣੋ, ਵੀਡੀਓ 'ਚ ਦੁੱਧ ਥੱਲੇ ਨਜ਼ਰ ਆਉਂਦਾ ਉਹ ਛੋੜ 'ਚ ਵੀ।
ਧਾਰਾ ਮਾਰਦੇ ਨੇ ਆਪਾਂ ਹੋਰ ਯਾਰ ਛੋੜ ਚ ਵੀ।
ਓਏ ਹੋਏ ਹੋਏ, ਜਦੋਂ ਮਰਜ਼ੀ ਬਹਿ ਜਾ ਥੱਲੇ, ਹਿਲਦੀ ਨਹੀਂ।
ਲੈ ਲੈ ਦੱਸ ਯਾਰ, ਨਾ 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 ਨਾ, ਜਮਾ ਹੀ ਨਹੀਂ। ਹੁਣ ਸੱਤ ਵੇਖੀ ਧਾਰ ਲੱਗਦੀ ਇਧਰ।
ਕਿਆ ਹਾਏ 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 ਹਾਏ, ਐਡੀ ਪੋਲੀ, ਕਿਆ ਬਾਤ ਆ।
ਲੈ ਲੈ
ਬੱਚੀ ਨੇ ਲਾਤੀ ਅੱਜ ਛੱਤ ਨਾ ਧਾਰ, ਕਹਿੰਦਾ ਚਾਰਾਂ ਥਣਾਂ ਚੋਂ ਹੀ ਵੀ ਇਹ ਆ ਵੀ ਗਵਾਂਢੀਆਂ ਘਰੇ ਵੀ ਧਾਰ ਜਾਊਗੀ ਕੰਧ ਲੰਘ ਕੇ।
ਲੈ ਲੈ ਯਾਰਾਂ ਲੈ, ਠੀਕ ਹੈ, ਬਿਲਕੁਲ ਬਿਲਕੁਲ। ਚੋਣੀ ਕੰਧ ਲੰਘ ਕੇ ਹੀਰਾ ਕੱਟੀ ਹੈ ਜਮਾ
ਕਿਆ ਬਾਤ ਆ। ਤੇ ਮੰਨ ਲਾ ਵੀ ਬੌਲਾ ਵੀ 11-12 ਕਿਲੋ,
11-12 ਕਿਲੋ ਖੁੱਲਾ ਡੁੱਲਾ, ਕਿਹੜਾ ਮਰਜੀ ਚੋਲੇ ਬਈ ਆ ਕੇ।
ਜਿਹੜਾ ਮਰਜ਼ੀ ਚੋਲੇ। Okay okay okay. Rate
Rate 1.35, ਦੇਣੀ 30 ਦੀ ਆ।
1.30 ਦੀ, ਯੈਸ ਨੋ ਸੱਜਣੋ, ਲੁੱਟ ਲਓ।
ਹਾਂ।